ਮੋਦੀ, ਰਾਹੁਲ ਗਾਂਧੀ, ਸਰਦਾਰ ਜੀਤ ਮਹਿੰਦਰ ਸਿੰਘ ਸਿੱਧੂ। ਬਹੁਤ
ਇਹ ਆਪਣੀ ਇੱਜ਼ਤ ਤੇ ਟੌਰ ਆ।
ਉਹ ਸਾਰੀਆਂ ਚੀਜ਼ਾਂ ਨੂੰ ਇਹ ਬਦਲਣ ਜਾ ਰਹੇ ਆ। ਹਾਂ, ਵੀਰ ਜੀ, ਦਿਨ ਰਾਤ।
ਫਰ ਪਿੰਡ ਗ੍ਰਹਿ ਵਿਖੇ ਸਾਡੇ ਲੋਕ ਸਭਾ ਹਲਕਾ ਬਠਿੰਡਾ ਦੇ ਕਾਂਗਰਸ ਦੇ ਉਮੀਦਵਾਰ, ਸਾਡੇ ਬੜੇ ਨਜ਼ਦੀਕੀ ਸਾਡੇ ਰਿਸ਼ਤੇਦਾਰ ਸਰਦਾਰ ਜੀਤ ਮਹਿੰਦਰ ਸਿੰਘ ਸਿੱਧੂ ਵਿਸ਼ੇਸ਼ ਤੌਰ ਤੇ ਟਿਕਟ ਲੈ ਕੇ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਜਦੋਂ ਇਹਨਾਂ ਨੂੰ ਟਿਕਟ ਮਿਲੀ, ਸਭ ਤੋਂ ਪਹਿਲਾਂ ਇਹ ਆਪਣੇ ਕੋਲੇ ਪਿੰਡ ਮੋਫਰ ਆਏ ਸੀਗੇ। ਇਹ ਰਿਸ਼ਤੇਦਾਰ ਵੀ ਨੇ ਤੇ ਵੱਡੇ ਮੋਫਰ ਸਾਹਿਬ ਨੂੰ ਆਪਣਾ ਵੱਡਾ ਭਰਾ ਮੰਨਦੇ ਨੇ। ਠੀਕ ਹੈ, ਗੱਲਾਂ ਹੋਈਆਂ, ਮੈਂ ਉਹ ਗੱਲਾਂ ਤੇ ਵੀ ਆਉਂਗਾ। ਤੇ ਨਾਲ ਮੰਚ ਤੇ ਬਿਰਾਜਮਾਨ ਮੇਰੇ ਪਿਤਾ ਜੀ ਸਰਦਾਰ ਅਜੀਤਿੰਦਰ ਸਿੰਘ ਮੋਫਰ, ਉਹਨਾਂ ਦੇ ਨਾਲ ਜੇ ਮੈਂ ਕੱਲੇ ਕੱਲੇ ਦਾ ਨਾਂ ਲਵਾਂ, ਮਾਖਾ ਸਾਹਿਬ ਹੋਰੀ ਬੈਠੇ ਨੇ, ਰਾਮ ਅੰਕਲ, ਕੱਲੇ ਕੱਲੇ ਜੇ ਮੈਂ ਨਾਂ ਲਵਾਂ, ਸਾਰੇ ਤੁਸੀਂ ਪਿੰਡਾਂ ਦੇ ਵਿੱਚੋਂ ਸਾਡੇ ਆਪ ਦਾ ਪਰਿਵਾਰ ਹੋ। ਇਹ ਕੋਈ ਆਪਣਾ ਅੱਜ ਦਾ ਵਾਸਤਾ ਨਹੀਂ, ਇਹ ਘੱਟੋ ਘੱਟ ਇੱਕ ਕਈ ਤਿੰਨ ਚਾਰ ਪੀੜ੍ਹੀਆਂ ਦਾ ਵਾਸਤਾ ਹੋ ਗਿਆ। ਸਾਰੀ ਜ਼ਿੰਮੇਵਾਰ ਵੱਖ-ਵੱਖ ਪਿੰਡਾਂ ਦੇ ਵਿੱਚੋਂ ਪੰਚ, ਸਰਪੰਚ, ਮੋਫਰ ਸਾਹਿਬ ਦੇ ਕਈ ਪੁਰਾਣੇ ਸਾਥੀ ਜਿਹੜੇ ਉੱਨੀ ਸੌ ਪਚਾਸੀ ਵੇਲੇ ਵੀ ਮੋਢੇ ਨਾਲ ਮੋਢਾ ਲਾ ਕੇ ਤੁਰੇ, ਅੱਜ ਵੀ ਉਹ ਬਿਰਾਜਮਾਨ ਨੇ। ਤੇ ਮੈਂ ਤੁਹਾਡਾ ਸਾਰਿਆਂ ਦਾ ਇੱਥੇ ਮੋਫਰ ਪਿੰਡ ਆਉਣ ਵਿਖੇ ਹੱਥ ਜੋੜ ਕੇ, ਕੰਮ ਛੱਡ ਕੇ ਆਏ ਹੋ, ਤੁਹਾਡੀਆਂ ਤੂੜੀਆਂ, ਮੌਸਮ ਖਰਾਬ ਹੈ, ਇੱਕ ਛੋਟੇ ਜਿਹੇ ਸੱਦੇ ਤੇ ਤੁਸੀਂ ਅੱਜ, ਮੈਂ ਇਸ ਗੱਲ ਦਾ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਬਹੁਤ ਵੱਡਾ, ਜਿਹੜਾ ਤੁਸੀਂ ਸਾਨੂੰ ਅੱਧੇ ਅੱਧੀ ਰਾਤ ਤੁਹਾਨੂੰ ਬੋਲ ਮਾਰਦੀ ਹੈ, ਤੁਸੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆ ਜਾਂਦੇ ਹੋ, ਤੇ ਮੇਰਾ ਸਿਰ ਝੁਕਦਾ ਤੁਹਾਡੇ ਅੱਗੇ ਤੇ ਹੱਥ ਜੋੜ ਕੇ ਮੈਂ ਤੁਹਾਡਾ ਧੰਨਵਾਦ ਕਰਦਾ। ਫਤਿਹ ਬੁਲਾਉਣਾ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਥੋਂ ਪਹਿਲਾਂ ਸਾਰੇ ਹੀ ਵੱਖ-ਵੱਖ ਬੁਲਾਰਿਆਂ ਨੇ ਆਪਣੀਆਂ ਆਪਣੀਆਂ ਗੱਲਾਂ ਰੱਖੀਆਂ, ਗੱਲਾਂ ਕੀਤੀਆਂ ਪਾਰਟੀ ਸੰਬੰਧੀ, ਵਿਰੋਧੀ ਪਾਰਟੀਆਂ ਸੰਬੰਧੀ। ਮੈਂ ਕੋਈ ਜ਼ਿਆਦਾ ਲੰਬੀਆਂ ਗੱਲਾਂ ਨਹੀਂ ਕਰਨੀਆਂ। ਹਲਕੇ ਦੀਆਂ ਇੱਕ ਦੋ ਗੱਲਾਂ ਮੈਂ ਤੁਹਾਨੂੰ ਦੱਸ ਦਿੰਦਾ। ਆ ਜਿਹੜਾ ਇੱਥੋਂ ਦਾ ਜਿਹੜਾ ਐਮਐਲਏ ਬਣ ਗਿਆ, ਠੀਕ ਹੈ, ਉਹਦੀ ਕਿਸਮਤ ਸੀਗੀ, ਕੁੱਬੇ ਦੇ ਲੱਤ ਵੱਜੀ। ਹਾਲਾਤ ਉਹ ਕਹਿੰਦੇ ਪੰਜਾਬ ਦੇ ਲੋਕ ਬਦਲਾਅ ਚਾਹੁੰਦੇ ਸੀਗੇ, ਉਹਦੇ ਤਹਿਤ ਉਹ ਜਿਹੜਾ ਇੱਥੋਂ ਬਣਾ ਨਹੀਂ ਐਮਐਲਏ ਬਣ ਕੇ ਗਿਆ। ਮੈਂ ਉਹਨੂੰ ਚੇਤਾਵਨੀ ਦਿੰਦਾ, ਉਹ ਆਪਣੀ ਜ਼ਬਾਨ ਨੂੰ ਲਗਾਮ ਦੇਵੇ। ਉਹ ਕਈ ਵਾਰੀ ਉਹਨੂੰ ਐ ਪਰਿਵਾਰ ਤੌਰ ਤੇ ਮੋਫਰ ਸਾਹਿਬ ਨੂੰ ਗੱਲਾਂ ਕਰਦਾ, ਕਹਿੰਦਾ ਇੱਥੇ ਹਸਪਤਾਲ ਦੇ ਵਿੱਚ ਦਾਖਲ ਕਰਾਉਣਾ ਪਊਗਾ। ਇਹ ਗੱਲਾਂ ਮੋਫਰ ਸਾਹਿਬ ਉਹ ਸ਼ਖਸ ਹੈ ਜਿਹਨੂੰ ਅੱਜ ਤੱਕ ਮੈਂ ਤੁਹਾਨੂੰ ਮੈਥੋਂ ਤੁਸੀਂ ਵੱਧ ਜਾਣਦੇ ਹੋ, ਸ਼ਾਇਦ ਅੱਜ ਤੱਕ ਗੋਲੀ ਵੀ ਨਾ ਲਈ ਹੋਵੇ ਉਹਨੂੰ, ਤੇ ਉਹ ਗੱਲਾਂ ਕਰਦਾ, ਕੱਲ ਦਾ ਉਹ ਜੰਮਿਆ। ਸੋ ਮੈਂ ਇਹ ਗੱਲਾਂ ਬਰਦਾਸ਼ਤ ਨਹੀਂ ਕਰਨੀਆਂ। ਠੀਕ ਹੈ, ਉਹ ਆਪਦੀ ਪਾਰਟੀ ਦੀਆਂ ਜੋ ਮਰਜ਼ੀ ਪ੍ਰਾਪਤੀਆਂ ਗਿਣਾਵੇ, ਆਪਦੀਆਂ ਗੱਲਾਂ ਕਰੇ, ਪਰ ਉਹ ਸਾਡੇ ਪ੍ਰਤੀ ਕੋਈ ਇਹੋ ਜਿਹੀ ਗੱਲ ਨਾ ਕਰੇ ਫਿਰ ਜਿਹੜੀ ਕੀ ਗੱਲ ਉਹਨੂੰ ਦੇਣੀ ਪੈ ਜੇ। ਤੇ ਮੈਂ ਜਿਹੜੀ ਗੱਲ ਹੋਰ ਤੁਹਾਨੂੰ ਦੱਸਦਾ, ਉਹ ਰੋਜ਼ ਲਾਈਵ ਹੋ ਜਾਂਦਾ, ਕਹਿੰਦਾ ਮੇਰੀਆਂ ਆਹ ਪ੍ਰਾਪਤੀਆਂ ਨੇ, ਮੈਂ ਨਹਿਰਾਂ ਬਣਾਤੀਆਂ, ਮੈਂ ਸੜਕਾਂ ਬਣਾਤੀਆਂ, ਮੈਂ ਆਹ ਕਰਤਾ। ਇਹ ਜਿਹੜੇ ਪ੍ਰੋਜੈਕਟ ਉਹ ਚੱਲ ਰਹੇ ਆ ਨਾ, ਇਹ ਆਪਾਂ ਜ਼ਿਲ੍ਹਾ ਪ੍ਰੀਸ਼ਦ ਵੇਲੇ ਦੇ ਸ਼ੁਰੂ ਕੀਤੇ ਹੋਏ ਨੇ। ਇਹ ਮੈਂ ਤੁਹਾਨੂੰ ਤੁਹਾਡੇ ਧਿਆਨ 'ਚ ਲਿਆ ਦਿਆਂ, ਜੇ ਕੋਈ ਇਹ ਗੱਲ ਤੁਹਾਨੂੰ ਕਹਿੰਦਾ, ਆ ਬੈਠੇ ਨੇ, ਆ ਪੇਰੋਂ ਵਾਲੇ ਬੈਠੇ ਨੇ, ਰਾਮਪੁਰ ਵਾਲੇ ਬੈਠੇ ਨੇ, ਆ ਭਲਾਈ ਵਾਲੇ ਬੈਠੇ ਨੇ, ਟਿੱਬਿਆਂ ਦੇ ਪਾਣੀ ਚੜਾਤਾ ਟਿੱਬਿਆਂ ਤੇ, ਆਲੀਕੇ ਵਾਲੇ ਬੈਠੇ ਐ, ਮੋਗੇ ਲਵਾਤੇ, ਆ ਜਿਹੜੀਆਂ ਨਹਿਰਾਂ ਬਣਨ ਲੱਗੀਆਂ ਨੇ, ਜਿਹੜੀਆਂ ਆਹ ਜਿੰਨੇ ਕੰਮ ਹੋਏ ਨੇ, ਠੀਕ ਹੈ ਸਰਕਾਰ ਬਦਲ ਗਈ, ਸਾਰੇ ਪ੍ਰੋਜੈਕਟ ਆਪਾਂ ਪਾਸ ਕਰਾਏ ਸੀ, ਪੈਸਾ ਮਨਜ਼ੂਰ ਕਰਾਇਆ ਸੀਗਾ, ਠੀਕ ਹੈ ਸਰਕਾਰ ਬਦਲ ਗਈ, ਹੁਣ ਉਹ ਉਹ ਕੰਮ ਚੱਲ ਰਿਹਾ ਤੇ ਇਹ ਆਪਦੀ ਵਾਹ ਵਾਹ ਖੱਟ ਰਿਹਾ। ਚਲੋ ਕੋਈ ਗੱਲ ਨਹੀਂ, ਸਮਾਂ ਬਹੁਤ ਬਲਵਾਨ ਹੈ, ਉਹ ਦੱਸ ਦੂ। ਤੇ ਹੁਣ ਗੱਲ ਆਪਾਂ ਆਈਏ ਮੁੱਦੇ ਤੇ। ਆਪਣੇ ਵਿੱਚ ਸਰਦਾਰ ਜੀਤ ਮਿੱਤਰ ਟਿਕਟ ਆਪਾਂ ਵੀ ਮੰਗਦੇ ਸੀਗੇ, ਤੇ ਮੈਂ ਇਹ ਗੱਲ ਦਾ ਦੇਖੋ ਕਈ ਤੁਸੀਂ ਮੇਰੇ ਸਤਿਕਾਰਯੋਗ ਹੋ, ਜਦੋਂ ਟਿਕਟ ਮੰਗਦੇ ਸੀਗੇ ਸਾਰੇ, ਸਰਦਾਰ ਜੀਤਮਹਿੰਦਰ ਸਿੰਘ ਸਿੱਧੂ ਬੈਠੇ ਨੇ, ਇਹਨਾਂ ਨੇ ਮੋਫਰ ਸਾਹਿਬ ਨੂੰ ਇੱਕ ਗੱਲ ਪਹਿਲਾਂ ਹੀ ਕਹਿ ਦਿੱਤੀ ਸੀਗੀ ਵੀ ਮੋਫਰ ਸਾਹਿਬ ਜੇ ਤੁਹਾਨੂੰ ਟਿਕਟ ਮਿਲਦੀ ਹੈ ਤਾਂ ਮੈਂ ਨੰਗੇ ਪੈਰੀ ਤੁਹਾਡੇ ਨਾਲ ਚੱਲੂੰਗਾ। ਠੀਕ ਹੈ, ਪਾਰਟੀ ਨੇ ਜੋ ਫੈਸਲਾ ਲਿਆ, ਜੋ ਜਿਵੇਂ ਵੀ ਹੈ, ਕਿਉਂਕਿ ਮੈਂ ਮੋਫਰ ਸਾਹਿਬ, ਕਿਉਂਕਿ ਇਹ ਮੋਫਰ ਸਾਹਿਬ ਨੂੰ ਮੈਂ ਪਹਿਲਾਂ ਦੱਸਿਆ, ਵੱਡਾ ਭਰਾ ਮੰਨਦੇ ਹੈ, ਤੇ ਮੈਂ ਤੁਹਾਨੂੰ ਇਹਨਾਂ ਵੱਲੋਂ ਦੇਖੋ ਇਹ ਵਿਸ਼ਵਾਸ ਤਾਂ ਇਹ ਦਿਵਾਉਣਗੇ, ਪਰ ਮੈਂ ਇੰਨਾ ਕੁ ਵਿਸ਼ਵਾਸ ਤੁਹਾਨੂੰ ਦਵਾ ਸਕਦਾ ਵੀ ਇਸ ਇਨਸਾਨ ਦੀ ਅੱਧੀ ਰਾਤ ਨੂੰ ਆਪਾਂ ਬਾਂਹ ਫੜ ਕੇ ਖੜਾ ਕਰ ਸਕਦੇ ਹਾਂ, ਇਹ ਮੈਂ ਤੁਹਾਨੂੰ ਵਿਸ਼ਵਾਸ ਦਵਾ ਸਕਦਾ। ਸੋ ਗੱਲ ਰਹੀ ਹੁਣ ਹੁਣ ਇਮਤਿਹਾਨ ਦੀ, ਇਹ ਹੁਣ ਇਮਤਿਹਾਨ ਸ਼ੁਰੂ ਹੋ ਗਿਆ, ਕਿਉਂਕਿ ਆਪਾਂ ਦੋ ਇਲੈਕਸ਼ਨਾਂ ਪਿੱਛੇ ਪਛੜ ਗਏ। ਵਿਰੋਧੀਆਂ ਨੂੰ ਇਹ ਹੁੰਦਾ ਹੈ ਵੀ ਮੋਫਰ ਪਰਿਵਾਰ ਦੀ ਆ ਜਿਹੜਾ ਤੁਸੀਂ ਅੱਜ ਆ ਕੰਮ ਛੱਡ ਕੇ ਆਏ ਹੋ, ਆ ਪ੍ਰੈਸ ਵਾਲੇ ਵੀਰ ਮੇਰੇ ਖੜੇ ਨੇ, ਇਹ ਵੀ ਚਲੋ ਸਤਿਕਾਰਯੋਗ ਨੇ, ਇਹਨਾਂ ਨੂੰ ਇਹ ਵੀ ਰੋਜ਼ ਦੂਜੀ ਪਾਰਟੀਆਂ ਦੇ ਪ੍ਰੋਗਰਾਮਾਂ ਜਾਂਦੇ ਨੇ, ਇਹਨਾਂ ਨੂੰ ਪਤਾ, ਇਹਨਾਂ ਨੇ ਮੈਨੂੰ ਪਾਸੇ ਹੋ ਕੇ ਕਿਹਾ ਵੀ ਯਾਰ ਕਮਾਲ ਹੋ ਗਈ ਯਾਰ, ਇੰਨੀ ਤੁਹਾਡੇ ਤੁਹਾਡਾ ਪਿਆਰ, ਲੋਕ ਕੰਮ ਛੱਡ ਕੇ ਆ ਗਏ, ਕਹਿੰਦਾ ਦੂਜੀਆਂ ਪਾਰਟੀਆਂ ਦੇ ਕਹਿੰਦਾ ਪ੍ਰੋਗਰਾਮ ਨਹੀਂ ਹੋ ਰਹੇ ਕਹਿੰਦਾ। ਸੋ ਇਸ ਕਰਕੇ ਮੈਂ ਤੁਹਾਡਾ ਫੇਰ ਬਹੁਤ ਸ਼ੁਕਰਗੁਜ਼ਾਰ ਹੈ। ਤੇ ਆਪਾਂ ਹੁਣ ਜਿਵੇਂ ਆਪਾਂ ਆਪਣੀ ਐਮਐਲਏ ਚੋਣ ਲੜਦੇ ਐ, ਲੜਦੇ ਸੀਗੇ ਤੇ ਲੜਾਂਗੇ ਵੀ ਅੱਗੇ ਵੀ, ਆਪਾਂ ਉਵੇਂ ਜੀਤ ਮਹਿੰਦਰ ਸਾਹਿਬ ਨੂੰ ਇਹ ਨਹੀਂ ਆਪਾਂ ਮਹਿਸੂਸ ਹੋਣ ਦੇਣਾ ਵੀ ਇਹ ਇਹ ਕਿਤੇ ਦੂਸਰੇ ਇਲਾਕੇ ਦੇ ਉਮੀਦਵਾਰ ਨੇ। ਆਪਾਂ ਇਹ ਆਪਣੀ ਚੋਣ ਹੈ ਆਪਦੀ। ਤੇ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਮੈਂ ਜੀਤ ਮਹਿੰਦਰ ਸਾਹਿਬ ਨੂੰ ਵੀ ਤੁਹਾਡੇ ਵੱਲੋਂ ਇੱਕ ਮੇਰੀ ਬੇਨਤੀ ਸੁਣੋ, ਮੈਨੂੰ ਇਜਾਜ਼ਤ ਹੈ ਤੁਹਾਡੀ? ਹੱਥ ਖੜਾ ਕਰਕੇ ਦੱਸ ਦਿਓ, ਮੈਂ ਵਿਸ਼ਵਾਸ ਦਵਾ ਦਿਆਂ ਉਹਨਾਂ ਨੂੰ। ਬਹੁਤ ਬਹੁਤ ਧੰਨਵਾਦ ਸਾਹਿਬ। ਆ ਸਾਰੀ ਸੰਗਤ ਬੈਠੀ ਹੈ, ਕਿਸਮਤ ਤੁਹਾਡੀ। ਅਸੀਂ ਆਪਣੇ ਵੱਲੋਂ ਦਿਨ ਰਾਤ ਤੁਹਾਡੇ ਪਿੱਛੇ ਅਸੀਂ ਲੜਾਂਗੇ ਵੀ, ਮਰਾਂਗੇ ਵੀ, ਤੁਹਾਡੀ ਵੋਟ ਵਧਾ ਕੇ ਦੇਵਾਂਗੇ, ਬਾਕੀ ਉਹ ਪ੍ਰਮਾਤਮਾ ਨੂੰ ਮਨਜ਼ੂਰ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਕੰਮ ਦੀ ਗੱਲ ਤੁਹਾਨੂੰ ਮੈਂ ਦੱਸਤੀ ਭਾਈ, ਆਪਣਾ ਆਪਦਾ ਪਰਿਵਾਰ ਹੈ, ਠੀਕ ਹੈ। ਟਿਕਟ ਮਿਲ ਗਈ ਇਹਨਾਂ ਨੂੰ, ਇਹ ਹੁਣ ਟਿਕਟ ਇਹ ਮੰਨੋ ਵੀ ਮੋਫਰ ਸਾਹਿਬ ਨੂੰ ਮਿਲ ਗਈ। ਸੋ ਮੈਂ ਇੰਨਾ ਕਹਿੰਦਾ, ਤੁਹਾਡਾ ਇਕੱਲੇ ਇਕੱਲੇ ਤੁਸੀਂ ਦੂਰੋਂ ਚੱਲ ਕੇ ਆਇਓ, ਕੰਮ ਛੱਡ ਕੇ, ਬਾਰੀ ਬਾਰੀ ਸਿਰ ਝੁਕਦਾ। ਜਿਵੇਂ ਮੈਂ ਅੱਜ ਮੈਂ ਤੁਹਾਡੇ ਵੱਲੋਂ ਇਹਨਾਂ ਨੂੰ ਵਿਸ਼ਵਾਸ ਦਵਾਇਆ, ਮੈਨੂੰ ਨਹੀਂ ਪਤਾ ਰਾਜੇ ਵੜਿੰਗ ਦੀ ਪੰਜ ਹਜ਼ਾਰ ਵੋਟ ਤੁਸੀਂ ਵਧਾ ਕੇ ਭੇਜੀ, ਪਰ ਮੈਨੂੰ ਉਸ ਗੱਲ ਦਾ ਖੇਦ ਵੀ ਹੈ। ਠੀਕ ਹੈ, ਚਲੋ ਉਹ ਵੀ ਟਿਕਟ ਪ੍ਰਧਾਨ ਸੀ, ਪਰ ਉਹਨੂੰ ਤੁਹਾਡੇ ਨਾਲ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ, ਕਿਉਂਕਿ ਉਹ ਹੁਣ ਪੰਜਾਬ ਦਾ ਪ੍ਰਧਾਨ ਹੈ, ਕਈ ਵਾਰੀ ਆਉਣਾ ਜਾਣਾ ਔਖਾ ਹੋ ਜਾਂਦਾ। ਸੋ ਇਸ ਕਰਕੇ ਮੈਂ ਜੀਤ ਮਹਿੰਦਰ ਸਾਹਿਬ ਨੂੰ ਇੱਕ ਬੇਨਤੀ ਕਰੂੰਗਾ। ਇੱਕ ਮਿੰਟ ਜੀ, ਇੱਕ ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ। ਇਹਨਾਂ ਨੇ ਮੈਨੂੰ ਕਿਹਾ ਸੀ ਵੀ ਜੇ ਤੁਸੀਂ ਕਹੋ ਤਾਂ ਮੈਂ ਪ੍ਰਤਾਪ ਬਾਜਵੇ ਨੂੰ ਤੇ ਰਾਜੇ ਵੜਿੰਗ ਨੂੰ ਇੱਥੇ ਪ੍ਰੋਗਰਾਮ ਤੇ ਬੁਲਾ ਲਾਂ ਵੀ ਕੀ। ਮੈਂ ਕਿਹਾ ਜਿਹੜੀ ਸਾਡੀ ਜ਼ਬਾਨ ਹੈ, ਉਹਨਾਂ ਦੇ ਆਉਣ ਤੇ ਸਾਡਾ ਕੋਈ ਇਹ ਨਹੀਂ ਵੀ ਕੋਈ, ਜਦੋਂ ਤੁਸੀਂ ਆ ਗਏ ਤੁਹਾਨੂੰ ਟਿਕਟ ਮਿਲ ਗਈ, ਤੁਸੀਂ ਆ ਗਏ, ਸਮਝ ਲਓ ਸਾਰੀ ਹਾਈ ਕਮਾਨ ਕੀ ਰਾਹੁਲ ਗਾਂਧੀ ਆ ਗਿਆ। ਸੋ ਇਸ ਕਰਕੇ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਆਪਾਂ ਇਹਨਾਂ ਦੀ ਇਲੈਕਸ਼ਨ ਨਹੀਂ ਹੈ, ਹੁਣ ਆਪਣੀ ਇਲੈਕਸ਼ਨ ਹੈ। ਆਪਾਂ ਦਿਨ ਰਾਤ ਇੱਕ ਕਰਕੇ ਇਹਨਾਂ ਦੀ ਵੋਟ ਵਧਾਉਣੀ ਹੈ। ਤੇ ਜੇ ਕੋਈ ਮੈਨੂੰ ਅੱਧੀ ਰਾਤ ਬੁਲਾਓਗੇ, ਮੈਂ ਹਾਜ਼ਰ ਹੈ, ਤੇ ਜੇ ਇਹਨਾਂ ਨੂੰ ਬੁਲਾਵਾਂਗੇ, ਇਹ ਵੀ ਇੱਥੇ ਆਉਣਗੇ ਕੰਪੇਨਿੰਗ ਦੇ ਵਿੱਚ। ਤੇ ਮੇਰੀ ਇੱਕ ਹੱਥ ਜੋੜ ਕੇ ਬੇਨਤੀ ਹੈ, ਦੇਖੋ ਇਹ ਜਿਹੜੀ ਆਹ ਇਲੈਕਸ਼ਨ ਨੇ ਆਉਂਦੀ ਵਿਧਾਨ ਸਭਾ ਦੀ ਨਿਉ ਰੱਖਣੀ ਹੈ ਨਿਉ, ਤੇ ਜੇ ਆਪਾਂ ਇਹ ਇਲੈਕਸ਼ਨ ਦੇ ਵਿੱਚ ਪਾਸ ਹੋ ਗਏ ਤਾਂ ਸਮਝ ਲਓ ਆਪਾਂ ਆਉਣ ਵਾਲੀ ਇਲੈਕਸ਼ਨ 'ਚ ਵੀ ਪਾਸ ਹੋ ਗਏ। ਸੋ ਮੈਂ ਇੰਨਾ ਕਹਿੰਦਾ, ਤੁਹਾਡਾ ਇਕੱਲੇ ਇਕੱਲੇ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਤੇ ਮੈਂ ਚਾਰ ਨਾਅਰੇ ਲਾਉਂਗਾ ਤੇ ਇਹਦੀ ਜਿਹੜੀ ਆਵਾਜ਼ ਹੈ, ਮੈਂ ਫੇਰ ਤੁਹਾਨੂੰ ਕਹਿ ਰਿਹਾ, ਲੰਬੀ ਤੱਕ।
ਜਿੰਨੀ ਵੀ ਸੰਗਤ ਆਈ ਹੈ, ਸਭ ਤੋਂ ਪਹਿਲਾਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੱਛੇ ਜਿੰਨੇ ਸੰਗਤ ਬੈਠੀ ਹੈ, ਕੋਈ ਪਾਣੀ ਦੀ ਕਮੀ ਹੈ ਭਾਈ, ਉਧਰ ਪਿੱਛੇ ਲੈ ਜਾਓ। ਅੱਜ ਆਪਾਂ ਵਿਸ਼ੇਸ਼ ਤੌਰ ਤੇ ਜਿਹੜਾ ਇਹ ਇਕੱਠ ਕੀਤਾ ਹੈ, ਇਹ ਚੌਵੀ ਤਰੀਕ ਨੂੰ ਵੀ ਕਰਨ ਲੱਗੇ ਸੀ, ਪਰ ਅੱਜ ਦਾ ਜੋ ਸਮਾਂ, ਜਿਵੇਂ ਫਸਲ ਵੱਢੀ, ਕਣਕ ਅਜੇ ਵੀ ਖੜੀ ਹੈ, ਤੂੜੀ ਵੀ ਲੋਕਾਂ ਨੇ ਘਰਾਂ 'ਚ ਲੈ ਕੇ ਜਾਣੀ ਹੈ, ਪਰ ਫੇਰ ਵੀ ਇਹ ਵੀ ਇੱਕ ਬੜੀ ਵੱਡੀ ਲੜਾਈ ਹੈ। ਆਪਣੀ ਛੇ ਮਹੀਨੇ ਦੀ ਕਮਾਈ ਹੈ, ਆਪਣੀ ਪੰਜ ਸਾਲ ਦੀ ਕਮਾਈ ਹੋਊਗੀ।
ਅੱਜ ਭਾਜੀ ਤਿੰਨ ਬੈਟਰੀਆਂ।
ਔਰ ਆਪਾਂ ਬੜੀ ਵੱਡੀ ਲੰਮੀ ਸਿਆਸਤ ਲੜੀ ਹੈ ਔਰ ਸਿਆਸਤ।
ਹਾਂਜੀ ਹਾਂਜੀ ਚਾਰਜ ਆ। ਇੱਕ ਖਰਾਬ ਹੋਣ ਵਾਲੀ ਆ।
ਉਹਨਾਂ ਦੇ ਬੇਟੇ ਸਰ ਵਿਕਰਮ ਸਿੰਘ ਮੋਫਰ ਤੇ ਹਲਕਾ ਸਰਦੂਲਗੜ੍ਹ ਤੋਂ ਆਏ ਵੱਖ-ਵੱਖ ਪਿੰਡਾਂ ਤੋਂ ਸਮੁੱਚੇ ਕਾਂਗਰਸ ਦੇ ਵਰਕਰ ਸਾਹਿਬਾਨ, ਸਰਪੰਚ, ਪੰਚ, ਅਹੁਦੇਦਾਰ ਸਾਹਿਬਾਨ, ਬਲਾਕ ਸੰਮਤੀ ਸਾਹਿਬਾਨ, ਹੋਰ ਮੈਂਬਰ ਔਰ ਆਪਣੇ ਜਿੰਨੇ ਵੀ ਮੰਡੀ ਚੋਂ ਆਏ, ਸਰਦੂਲਗੜ੍ਹ ਤੋਂ ਆਏ, ਮੇਰੇ ਬਜ਼ੁਰਗੋ, ਭਰਾਵੋ, ਮਾਤਾਓ ਤੇ ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਮੋਫਰ ਪਰਿਵਾਰ ਦਾ ਦਿਲੋਂ ਧੰਨਵਾਦ ਕਰਦਾ ਤੇ ਮੈਨੂੰ ਇੱਕ ਖੁਸ਼ੀ ਬਹੁਤ ਹੈ, ਜਿਹੜਾ ਬੰਦਾ ਸਪਸ਼ਟ ਹੁੰਦਾ ਹੈ ਨਾ, ਉਹ ਬੰਦਾ ਦਿਲਦਾਰ ਹੁੰਦਾ ਹੈ। ਤੇ ਮੈਂ ਤੁਹਾਨੂੰ ਦੱਸ ਦਿਆਂ, ਕੋਈ ਮੇਰਾ ਰਿਸ਼ਤਾ ਇਸ ਪਰਿਵਾਰ ਨਾਲ ਕੋਈ ਸਿਆਸੀ ਨਹੀਂ ਹੈ। ਜਦੋਂ ਮੈਂ ਸਿਆਸਤ 'ਚ ਨਹੀਂ ਵੀ ਸੀ, ਉਦੋਂ ਵੀ ਸਾਡੀਆਂ ਰਿਸ਼ਤੇਦਾਰੀਆਂ, ਦੋਸਤੀਆਂ ਉਨੀਆਂ ਹੀ ਗੂੜ੍ਹੀਆਂ ਸੀ ਜਿੰਨੀਆਂ ਅੱਜ ਨੇ। ਸੋ ਇਹ ਕੋਈ ਨਵਾਂ ਰਿਸ਼ਤਾ ਨਹੀਂ, ਠੀਕ ਹੈ। ਮੈਂ ਮੰਨਦਾ, ਜਦੋਂ ਗੱਲ ਹੋਈ ਟਿਕਟ ਦੀ, ਗੱਲ ਹੋਈ ਇਸ ਇਲੈਕਸ਼ਨ ਦੀ, ਮੋਫਰ ਸਾਹਿਬ ਨੇ ਮੈਨੂੰ ਪੁੱਛਿਆ ਕਿ ਜੀਤ ਮਹਿੰਦਰ, ਤੂੰ ਵੀ ਅਪਲਾਈ ਕੀਤਾ? ਮੈਂ ਕਿਹਾ ਹਾਂਜੀ, ਮੈਂ ਵੀ ਅਪਲਾਈ ਕੀਤਾ। ਮੋਫਰ ਸਾਹਿਬ ਕਹਿੰਦੇ ਮੈਂ ਵੀ ਕੀਤਾ। ਮੈਂ ਕਿਹਾ ਇਸ ਤੋਂ ਖੁਸ਼ੀ ਕੀ ਹੋ ਸਕਦੀ ਹੈ? ਆਪਾਂ ਦੋਨੋਂ ਇੱਕ ਹਾਂ, ਕੋਈ ਫਰਕ ਨਹੀਂ। ਹਲਕੇ 'ਚ ਵੀ ਆਪਾਂ ਗੁਆਂਢੀ ਹਾਂ, ਚੰਡੀਗੜ੍ਹ 'ਚ ਵੀ ਆਪਾਂ ਗੁਆਂਢੀ ਹਾਂ, ਤੇ ਹੁਣ ਦਿਲ ਵੀ ਇੱਕ ਦੂਜੇ ਨਾਲ ਮਿਲਦੇ ਨੇ, ਇਕੱਠੇ ਐਮਐਲਏ ਵੀ ਰਹੇ ਹਾਂ ਅਸੀਂ। ਸੋ ਇਸ ਕਰਕੇ ਕਹਿੰਦੇ ਜਿਹਨੂੰ ਮਰਜ਼ੀ ਟਿਕਟ ਮਿਲ ਜੇ, ਤੈਨੂੰ ਮਿਲ ਜੇ, ਬਹੁਤ ਵਧੀਆ। ਮੈਂ ਕਿਹਾ ਨਹੀਂ ਜੀ, ਵੱਡੇ ਹੋ, ਹੱਕ ਤੁਹਾਡਾ ਬਣਦਾ, ਤੁਹਾਨੂੰ ਮਿਲ ਜੇ। ਮੈਂ ਤਾਂ ਇੱਕ ਕੰਮ ਕਰ ਸਕਦਾ, ਤਲਵੰਡੀ ਮੌੜ ਬਠਿੰਡਾ ਦਿਹਾਤੀ ਤੁਸੀਂ ਆਇਓ ਵੀ ਨਾ, ਤੁਹਾਨੂੰ ਉੱਥੋਂ ਵੱਡੀ ਲੀਡ ਲੈ ਕੇ ਮੈਂ ਜਿਤਾਊਂਗਾ। ਮੋਫਰ ਸਾਹਿਬ ਇਸ ਦੀ ਪੁਸ਼ਟੀ ਕਰ ਸਕਦੇ ਨੇ। ਮੈਂ ਕਿਹਾ ਤਿੰਨ ਹਲਕਿਆਂ 'ਚ ਮੈਂ ਜ਼ਿੰਮੇਵਾਰੀ ਲਵਾਂਗਾ ਹਰ ਚੀਜ਼ ਦੀ। ਤੇ ਮੋਫਰ ਸਾਹਿਬ ਕਹਿੰਦੇ ਵੀ ਜੇ ਤੈਨੂੰ ਟਿਕਟ ਮਿਲ ਗਈ ਤਾਂ ਜ਼ਿਲ੍ਹਾ mansa ਦੀ ਮੈਂ ਜ਼ਿੰਮੇਵਾਰੀ ਲਊਂਗਾ। ਇਹਨਾਂ ਨੇ ਮੈਨੂੰ ਕਿਹਾ। ਤੇ ਸਾਨੂੰ ਪਤਾ ਹੀ ਸੀ ਕਿ ਮਿਲਣੀ ਸਾਨੂੰ ਦੋਨਾਂ ਚੋਂ ਕਿਸੇ ਇੱਕ ਨੂੰ ਹੀ ਹੈ।
ਸਾਡਾ ਨਿਸ਼ਾਨਾ ਕੁਝ ਹੋਰ ਸੀ, ਸਾਡਾ ਨਿਸ਼ਾਨਾ ਕੁਝ ਹੋਰ ਸੀ ਕਿ ਦੇਖਿਓ ਕਿਤੇ ਟਿਕਟ ਪਰਿਵਾਰ ਤੋਂ ਬਾਹਰ ਨਾ ਚਲੀ ਜਾਵੇ, ਟਿਕਟ ਪਰਿਵਾਰ ਤੋਂ ਬਾਹਰ ਨਾ ਚਲੀ ਜਾਵੇ, ਕਿਉਂਕਿ ਲੋਕਾਂ ਦੇ ਮਨਾਂ ਵਿੱਚ ਅੱਜ ਬਣਿਆ ਹੋਇਆ ਸੀ ਤੁਹਾਡੇ ਹਲਕੇ ਵਿੱਚ ਮੋਫਰ ਸਾਹਿਬ ਦੇ ਪ੍ਰਤੀ ਜੋ ਪਿਆਰ ਸਤਿਕਾਰ ਹੈ, ਉਹ ਮੈਂ ਇਕੱਠ ਨਾਲ ਦੱਸ ਸਕਦਾ ਤੇ ਮੈਨੂੰ ਦੱਸਣ ਦੀ ਲੋੜ ਨਹੀਂ, ਮੈਨੂੰ ਪਤਾ ਹੀ ਹੈ। ਮੈਂ ਤੁਹਾਡੇ ਗੁਆਂਢੀ ਪਿੰਡਾਂ ਦਾ ਇਲੈਕਸ਼ਨ ਤੇ ਮੋਫਰ ਸਾਹਿਬ ਇਕੱਠੇ ਲੜਦੇ ਰਹੇ ਹਾਂ, ਅਸੀਂ ਇੱਕ ਦੂਜੇ ਦੀ ਮਦਦ ਕਰਦੇ ਰਹੇ ਹਾਂ, ਅਸੀਂ ਇੱਕ ਦੂਜੇ ਦੀ ਤਾਕਤ ਬਣਦੇ ਰਹੇ ਹਾਂ। ਸੋ ਇਸ ਕਰਕੇ ਜਿਹੜੀਆਂ ਗੱਲਾਂ ਵਿਰੋਧੀ ਕਰਦੇ ਨੇ, ਜਦੋਂ ਲੋਕਾਂ ਕੋਲੇ, ਵਿਰੋਧੀਆਂ ਕੋਲੇ ਹੋਰ ਕਹਿਣ ਨੂੰ ਕੁਛ ਨਾ ਹੋਵੇ, ਕੋਈ ਗੱਲ ਮੈਨੂੰ ਕਹਿ ਦਿੰਦੇ ਨੇ, ਉਹਦੀ ਉਲਟ ਗੱਲ ਆ ਕੇ ਮੋਫਰ ਸਾਹਿਬ ਤੇ ਵਿਕਰਮ ਨੂੰ ਕਹਿ ਦਿੰਦੇ ਨੇ, ਤਾਂ ਕਿ ਇਹ ਪਰਿਵਾਰਾਂ 'ਚ ਫਰਕ ਪੈ ਜੇ, ਇਹ ਪਰਿਵਾਰਾਂ 'ਚ ਫਰਕ ਪੈ ਜੇ। ਪਰ ਮੈਨੂੰ ਯਕੀਨ ਹੈ ਕਿ ਇਸ ਪਰਿਵਾਰਾਂ 'ਚ, ਸਾਡੇ ਦੋਨੋਂ ਪਰਿਵਾਰਾਂ 'ਚ ਕਦੇ ਵੀ ਜ਼ਿੰਦਗੀ 'ਚ ਫਰਕ ਨਹੀਂ ਪੈ ਸਕਦਾ, ਕਿਉਂਕਿ ਸਾਡੇ ਦਿਲ ਬਹੁਤ ਦੇਰ ਦੇ ਮਿਲੇ ਹੋਏ ਨੇ। ਜੋ ਮੈਂ ਤੁਹਾਨੂੰ ਬੇਨਤੀ ਕਰ ਰਿਹਾ, ਮੈਂ ਸਮਝਦਾ ਮੇਰੇ ਵਾਸਤੇ ਇਲੈਕਸ਼ਨ ਜਿੱਤਣ ਵਾਸਤੇ ਸਰਦੂਲਗੜ੍ਹ ਵਿੱਚ ਇਹੀ ਬਹੁਤ ਹੈ, ਬਾਕੀ ਇਹ ਸੰਭਾਲਣਗੇ, ਬਾਕੀ ਇਹ ਸੰਭਾਲਣਗੇ, ਜਿਵੇਂ ਹੁਕਮ ਕਰਨਗੇ, ਜਿਵੇਂ ਇਹ ਮੈਨੂੰ ਦੱਸਣਗੇ, ਉਹਦੇ ਮੁਤਾਬਕ ਆਪਾਂ ਇੱਥੇ ਇਲੈਕਸ਼ਨ ਲੜਾਂਗੇ। ਤੁਸੀਂ ਵਿਸ਼ਵਾਸ ਰੱਖਿਓ, ਤੁਸੀਂ ਜੀਤ ਮਹਿੰਦਰ ਨੂੰ ਵੀ ਜਾਣਦੇ ਹੋ, ਆਪਾਂ ਇਕੱਠੇ ਪਹਿਲਾਂ ਵੀ ਕੰਮ ਕੀਤਾ ਹੈ। ਪਹਿਲਾਂ ਮੋਫਰ ਸਾਹਿਬ ਇਕੱਲੇ ਸੀ, ਜੀਤ ਮਹਿੰਦਰ ਇਕੱਲਾ ਸੀ, ਇੱਕ ਤੇ ਇੱਕ ਹੁਣ ਗਿਆਰਾਂ ਹੋ ਗਏ। ਤੇ ਮੈਂ ਦੱਸ ਦਿੰਦਾ, ਇਹ ਤਾਂ ਛੋਟੀਆਂ ਗੱਲਾਂ ਕਰਦੇ ਬਣ ਵਾਲੀ ਬੁਣੀ ਵਾਲਾ ਕੀ ਚੂਹੀ ਜੀ, ਇਹ ਇਹਨੂੰ ਪੁੱਛੋ। ਰਗੜਾ ਫੇਰਾਂਗੇ ਵੱਡਿਆਂ ਤੇ, ਵੱਡਿਆਂ ਤੇ ਰਗੜਾ ਫੇਰਾਂਗੇ ਬਾਦਲ ਕਿਆਂ ਦੇ। ਕਹਿੰਦੇ ਸਾਡਾ ਗੜ੍ਹ ਹੈ, ਮੈਂ ਕਿਹਾ ਲੈ ਨਾ ਮੋਫਰ ਤੇ ਜੀਤ ਮਹਿੰਦਰ ਨੇ ਐਤਕੀ ਗੜ੍ਹ ਤੋੜਿਆ, ਤੋੜਾਂਗੇ, ਜਿੱਤਾਂਗੇ ਤੇ ਤੁਹਾਡੀ ਸੇਵਾ ਵਿੱਚ ਹਾਜ਼ਰ, ਤੁਹਾਡੀ ਸੇਵਾ ਵਿੱਚ ਹਾਜ਼ਰ ਰਹਾਂਗੇ। ਦੇਖੋ, ਤਾਕਤ ਮਿਲੂਗੀ ਤੁਹਾਨੂੰ ਜੇ ਮੈਂ ਮੈਂਬਰ ਪਾਰਲੀਮੈਂਟ ਬਣਦਾ, ਤਾਕਤ ਮਿਲੂਗੀ ਤੁਹਾਨੂੰ, ਤਾਕਤ ਮਿਲੂਗੀ ਮੇਰੇ ਭਤੀਜ ਨੂੰ, ਵਿਕਰਮ ਮੋਫਰ ਨੂੰ। ਮੈਂ ਤੁਹਾਨੂੰ ਦੱਸ ਦਿਆਂ, ਤੁਸੀਂ ਹਲੇ ਸੋਚਿਆ ਨਹੀਂ ਹੋਣਾ।
ਜੀਤ ਮਹਿੰਦਰ ਸਿੱਧੂ।
ਇੱਕ ਆਮ ਆਦਮੀ ਪਾਰਟੀ ਵਾਲੇ ਤੇ ਆਹ ਅਕਾਲੀ ਦਲ ਵਾਲੇ ਸਰਦੂਲਗੜ੍ਹ ਚ ਬੋਲੀ ਜਾਂਦੇ ਆ ਨਾ, ਤੁਸੀਂ ਦੇਖਿਓ ਇਹਨਾਂ ਦਾ ਕਰਦੇ ਕੀ ਆਪਾਂ। ਮੈਨੂੰ ਐਮਪੀ ਬਣਾ ਦਿਓ, ਜਿਤਾ ਦਿਓ, ਅੱਗੇ ਨਾ ਸਰਪੰਚੀਆਂ ਆਉਣੀਆਂ, ਮੈਂਬਰੀਆਂ ਆਉਣੀਆਂ, ਬਲਾਕ ਸੰਮਤੀਆਂ ਆਉਣੀਆਂ, ਜ਼ਿਲ੍ਹਾ ਪ੍ਰੀਸ਼ਦ ਆਉਣੀਆਂ, ਹੁੰਜਾ ਫੇਰ ਦਿਆਂਗੇ ਇਹਨਾਂ ਦਾ, ਹੁੰਜਾ ਫੇਰ ਦਿਆਂਗੇ।
ਮੈਂ ਦੱਸ ਦਿਆਂ, ਤੁਸੀਂ ਮੁੜ ਦੁਬਾਰਾ ਸਰਪੰਚੀਆਂ ਜਿੱਤੋਗੇ। ਦੁਬਾਰਾ ਦੁਬਾਰਾ ਜਿਹੜੀਆਂ ਆਪਣੀਆਂ ਇੱਥੇ ਬਲਾਕ ਸਮਤੀਆਂ ਤੇ ਆਪਾਂ ਜਿੱਤਦੇ ਆਏ ਆ, ਮੁੜ ਇਹੋ ਜਿਹਾ ਮਾਹੌਲ ਬਣ ਜੂਗਾ, ਇਹ ਜਿਹਾ ਵਧੀਆ ਤਰੀਕਾ ਹੋ ਜੂਗਾ ਕਿ ਤੁਹਾਨੂੰ ਇਹ ਜਿੱਤਣੀਆਂ ਸੌਖੀ ਹੋ ਜਾਣਗੀਆਂ।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ।
ਤੇ ਸਤਾਈ ਦੀ ਗੱਲ ਹੈ, ਸਤਾਈ ਤਾਂ ਫਿਰ ਜਿਸ ਤਰੀਕੇ ਨਾਲ ਸਰਦੂਲਗੜ੍ਹ ਦੇ ਵਿੱਚ ਵਿਕਰਮ ਤਕੜਾ, ਨਾਲ ਦਾ ਹਲਕਾ ਮੇਰਾ ਤਲਵੰਡੀ ਸਾਬੋ ਹੈ। ਲਾਜ਼ਮੀ ਗੱਲ ਹੈ, ਜੇ ਸਰਦੂਲਗੜ੍ਹ ਦਾ ਵਰਕਰ ਤਕੜਾ ਤਾਂ ਤਲਵੰਡੀ ਦਾ ਵਰਕਰ ਤਕੜਾ। ਜੇ ਸਰਦੂਲਗੜ੍ਹ ਦਾ ਇੱਥੇ ਐਮਐਲਏ ਬਣਦਾ, ਨਾਲ ਹੀ ਐਮਐਲਏ ਆਪਣਾ ਤਲਵੰਡੀ ਸਾਬੋ ਬਣਦਾ। ਇਹ ਹੁੰਦਾ ਰਿਹਾ, ਪੁੱਛੋ ਮੋਫਰ ਸਾਹਿਬ ਨੂੰ, ਇਹ ਹੁੰਦਾ ਰਿਹਾ। ਜਦੋਂ ਮੈਂ ਉੱਥੋਂ ਜਿੱਤਿਆ, ਮੋਫਰ ਸਾਹਿਬ ਇੱਥੋਂ ਜਿੱਤੇ। ਅਗਲੀ ਵਾਰ ਫਿਰ ਇਹੀ ਹੋਇਆ। ਪਰ ਉਸ ਤੋਂ ਬਾਅਦ ਮੈਂ ਪਾਰਟੀ ਬਦਲ ਕੇ ਚਲੇ ਗਿਆ, ਮੈਂ ਵੀ ਹਾਰ ਗਿਆ ਉਧਰੋਂ ਤੇ ਮੋਫਰ ਸਾਹਿਬ ਵੀ ਹਾਰ ਗਏ। ਸੋ ਸਾਡੀ ਜੋੜੀ ਬੜੀ ਜ਼ਬਰਦਸਤ ਹੈ। ਜਦੋਂ ਜਦੋਂ ਇਕੱਠੇ ਲੜੇ ਆ, ਉਦੋਂ ਉਦੋਂ ਜਿੱਤੇ ਆ, ਤੇ ਹੁਣ ਵੀ ਉਹੀ ਪਿਆਰ, ਇੱਕ ਦੂਜੇ ਦਾ ਉਹੀ ਸਤਿਕਾਰ ਹੈ। ਸੋ ਤੁਸੀਂ ਤਕੜੇ ਹੋ ਜਾਓ, ਅਸੀਂ ਤਾਂ ਦੋਨੋਂ ਤਕੜੇ ਆ। ਇੱਕ ਵਿਸ਼ਵਾਸ ਹੁੰਦਾ ਹੈ, ਉਹ ਮੈਨੂੰ ਵਿਸ਼ਵਾਸ ਹੈ ਕਿ ਮੇਰਾ ਪਰਿਵਾਰ ਮੇਰੇ ਨਾਲ ਤਗੜਾ ਹੋ ਕੇ ਖੜਾ ਹੈ, ਤੇ ਤੁਸੀਂ ਵੀ ਸਾਰੇ ਤੇ ਤੁਸੀਂ ਵੀ ਸਾਰੇ ਨਹੀਂ ਚੱਲਣ। ਮੈਂ ਵਿਕਰਮ ਨੂੰ ਇੱਕ ਦਿਨ ਕਿਹਾ ਸੀ, ਜਦੋਂ ਇੱਥੇ ਆਇਆ ਸੀ, ਮੈਂ ਕਿਹਾ, ਵਿਕਰਮ, ਮੈਂ ਤੇਰੇ ਕੋਲੇ ਆਇਆ। ਮੋਫਰ ਸਾਹਿਬ ਉਦੋਂ ਚੰਡੀਗੜ੍ਹ ਸੀ। ਮੈਂ ਕਿਹਾ ਵੀ ਟਿਕਟ ਮਿਲ ਗਈ ਮੈਨੂੰ ਤਾਂ, ਜੇ ਮੋਫਰ ਸਾਹਿਬ ਤੇ ਤੂੰ ਕਹੋਗੇ, ਤੁਸੀਂ ਕਹੋਗੇ ਤਾਂ ਮੈਂ ਸਰਦੂਲਗੜ੍ਹ ਆਉਂਗਾ, ਨਹੀਂ ਤਾਂ ਤੁਸੀਂ ਸੰਭਾਲੋ, ਇਹ ਤਾਂ ਤੁਸੀਂ ਸੰਭਾਲੋ। ਮੈਨੂੰ ਇੰਨਾ ਵਿਸ਼ਵਾਸ ਹੈ ਮੇਰੇ ਵੱਡੇ ਭਰਾ ਤੇ ਤੇ ਵਿਕਰਮ ਤੇ ਕਿ ਜੇ ਮੈਨੂੰ ਅੱਜ ਤੋਂ ਬਾਅਦ ਵੀ ਕਹਿ ਦੇਣ ਕਿ ਜੀਤਮਹਿੰਦਰ ਤੂੰ ਆਈ ਨਾ, ਅਸੀਂ ਤੇਰਾ ਇਲੈਕਸ਼ਨ ਲੜਾਂਗੇ, ਮੈਨੂੰ ਕੋਈ ਫਿਕਰ ਨਹੀਂ, ਮੈਨੂੰ ਕੋਈ ਫਿਕਰ ਨਹੀਂ। ਮੈਂ ਉਮੀਦਵਾਰ ਮੈਂ ਉਮੀਦਵਾਰ ਹਾਂ, ਮੈਂ ਉਮੀਦਵਾਰ ਹਾਂ। ਉਮੀਦਵਾਰ ਨੂੰ ਇਹ ਲੱਗਦਾ ਲਾਇਆ ਕਰੇ, ਇਹਨੂੰ ਖੁੱਲੀ ਛੁੱਟੀ ਦੇ ਦਿਆਂਗੇ। ਜੇ ਮੈਂ ਨਹੀਂ ਕਰ ਸਕੂੰਗਾ ਇਹ ਗੱਲ, ਤਾਂ ਦੱਸੋ ਫਿਰ ਕੌਣ ਕਰੂਗਾ? ਸੋ ਮੈਨੂੰ ਆਸ਼ੀਰਵਾਦ ਦਿਓ, ਮੇਰਾ ਸਾਥ ਦਿਓ ਤੇ ਆਪਾਂ ਤਕੜੇ ਹੋ ਕੇ ਪਾਰਟੀ ਨੂੰ ਤਕੜੇ।